Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਡੇ ਕੋਲੇ ਦੇਸੀ ਮੁਰਗੀਆਂ ਹਰ ਨਸਲ ਦੀਆਂ ਖਰੀਦਣ ਲਈ ਤੇ ਵੇਚਣ ਲਈ ਸੰਪਰਕ ਕਰੋ ਜੀ। Black Australorp RIR pure breed ਸਾਡੇ ਕੋਲੇ ਇਸ ਟਾਈਮ ਹੈਗੀ ਆ। ਆਂਡੇ ਤੇ ਬਰੀਡ ਹੈ ਇਹ, ਆਂਡੇ ਦੇਣੇ ਸ਼ੁਰੂ ਕਰ ਚੁੱਕੀ ਹੈ। ਮੰਨ ਕੇ ਚੱਲੋ ਵੀ ਸ਼ੁਰੂਆਤ ਹੀ ਹੈ ਵੀ ਇੱਕ ਦੋ ਆਂਡੇ ਇਹ ਦਿੱਤੇ ਨੇ ਸਾਡੇ ਕੋਲ, ਤੇ ਤੁਸੀਂ ਖਰੀਦਣ ਲਈ ਸੰਪਰਕ ਕਰ ਸਕਦੇ ਹੋ। ਤੇ ਬਾਕੀ ਮੌਸਮ ਥੋੜ੍ਹਾ ਜਿਹਾ ਹੈਗਾ ਮੀਂਹ ਕਣੀ ਦਾ ਹੁਣ, ਮੁਰਗੀਆਂ ਨੂੰ ਬਚਾ ਕੇ ਰੱਖੋ। ਬੁਖਾਰ ਵੀ ਹੋ ਰਿਹਾ, ਇਨਫੈਕਸ਼ਨ ਵੀ ਹੋ ਜਾਂਦੀ ਹੈ ਮੁਰਗੀਆਂ ਨੂੰ। ਥੱਲੇ ਗਿੱਲਾ ਨਹੀਂ ਹੋਣਾ ਚਾਹੀਦਾ। ਦੇਖੋ, ਸਾਡਾ ਸੁੱਕਾ ਰੱਖਿਆ ਹੋਇਆ, ਇਹਨਾਂ ਨੂੰ ਹਰਾ ਚਾਰਾ ਪਾਓ, ਕੈਲਸ਼ੀਅਮ ਦੀ ਘਾਟ ਨਾ ਆਵੇ। ਬਹੁਤ ਵੀਡੀਓ ਆਈਆਂ ਨੇ ਵੀ ਕੈਲਸ਼ੀਅਮ ਦੀ ਘਾਟ ਆਉਂਦੀ ਹੈ, ਠੀਕ ਹੈ ਜੀ। ਤੇ ਤੁਸੀਂ ਧਿਆਨ ਦੇ ਨਾਲ ਇਹਨਾਂ ਨੂੰ ਪਾਲੋ ਆਪਣੀਆਂ ਮੁਰਗੀਆਂ ਨੂੰ। ਤੇ ਜਿੰਨੀ ਵੀ ਲੋੜ ਹੈ ਕਿਸੇ ਨੇ 10, 20, 100, 200, 500, 1000, ਜਿੰਨੀ ਵੀ ਤੁਹਾਨੂੰ ਲੋੜ ਹੈ ਕੁਆਂਟਿਟੀ ਦੀ, ਸਾਡੇ ਤੋਂ ਲੈ ਸਕਦੇ ਹੋ ਤੇ ਸੰਪਰਕ ਕਰ ਸਕਦੇ ਹੋ। ਤੇ ਸਾਡੇ ਕੋਲੇ ਪਿਓਰ ਬਰੀਡ ਹੀ ਮਿਲੂਗੀ ਤੇ ਠੀਕ ਰੇਟਾਂ ਦੇ ਵਿੱਚ, ਠੀਕ ਹੈ ਜੀ। ਤੇ ਮੁਰਗੀ ਬਹੁਤ ਵਧੀਆ ਆਂਡੇ ਤੇ ਆਈ ਹੋਈ ਹੈ, ਸਾਈਨਿੰਗ ਬਹੁਤ ਵਧੀਆ ਮੁਰਗੀ ਦੀ ਤੇ ਰੰਗ RIR breed, pure breed ਹੈ ਮੇਨ ਗੱਲ। ਪੰਜਾ ਦੇਖੋ ਲਾਲ ਹੈ, ਸੌਰੀ, ਪੀਲਾ ਪੈਰ ਹੈਗਾ, ਦੇਖ ਸਕਦੇ ਹੋ ਤੁਸੀਂ ਪਿਓਰ ਬਰੀਡ ਦੀ ਨਿਸ਼ਾਨੀ ਦੇਖੋ ਸਾਹਮਣੇ। ਤੇ ਆਂਡਿਆਂ ਦੇ ਢੇਰ ਲਾਉਣਗੀਆਂ ਮੁਰਗੀਆਂ ਸਾਡੀਆਂ। ਤੇ ਵੇਚਣ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਉਹ ਜਾਇਜ਼ ਰੇਟ ਤੇ ਸਾਨੂੰ ਮੁਰਗੀ ਜੇ ਦੇਣਗੇ, ਅਸੀਂ ਜ਼ਰੂਰ ਖਰੀਦਾਂਗੇ, ਜਾਂ ਅੱਗੇ ਜੇ ਕਿਸੇ ਨੂੰ ਲੋੜ ਹੋਊ, ਅਸੀਂ ਅੱਗੇ ਵੀ ਸੇਲ ਕਰਾ ਦਿੰਦੇ ਹੁੰਦੇ ਹਾਂ। ਠੀਕ ਹੈ ਜੀ। ਖਰੀਦਣ ਤੇ ਵੇਚਣ ਲਈ ਸੰਪਰਕ ਕਰ ਸਕਦੇ ਹੋ। ਬਾਕੀ ਕੈਲਸ਼ੀਅਮ ਵਗੈਰਾ ਇਹਨਾਂ ਨੂੰ ਪ੍ਰੋਪਰ ਦਿਓ ਮੁਰਗੀ ਨੂੰ, ਠੀਕ ਹੈ ਜੀ। ਆਂਡੇ ਤੇ ਆਈ ਹੋਈ ਜਿਹੜੀ ਮੁਰਗੀ ਹੈ, ਲਗਭਗ 4 ਮਹੀਨੇ ਤੋਂ ਉੱਪਰ ਜਿਹੜੀ ਵੀ ਮੁਰਗੀ ਹੈ, ਤੁਸੀਂ ਉਸ ਨੂੰ ਕੈਲਸ਼ੀਅਮ ਵਗੈਰਾ ਪਾਓ ਪ੍ਰੋਪਰ। ਕੈਲਸ਼ੀਅਮ ਦੀ ਘਾਟ ਨਾਲ ਦਿੱਕਤਾਂ ਆਉਂਦੀਆਂ ਨੇ। ਮਲਟੀ ਵਿਟਾਮਿਨ ਵੀ ਪਾਓ, ਠੀਕ ਹੈ ਜੀ। ਤੇ ਫੀਡ ਦੇ ਵਿੱਚ ਹਲਦੀ ਪਾਇਆ ਕਰੋ, ਹਲਦੀ ਦੇ ਬਹੁਤ ਜ਼ਿਆਦਾ ਗੁਣ ਨੇ ਹਲਦੀ 'ਚ। ਜਦੋਂ ਫੀਡ ਪਾਉਣੀ ਹੈ ਤੁਸੀਂ, ਉਹਦੇ 'ਚ ਹਲਦੀ ਮਿਕਸ ਕਰੋ, ਮਾੜਾ ਜਿਹਾ ਪਾਣੀ ਦਾ ਛਿੱਟਾ ਲਾ ਕੇ ਹੱਥ, ਜਿਵੇਂ ਆਪਾਂ ਰੇਹ ਰਲਾਉਂਦੇ ਹੁੰਦੇ ਹਾਂ, ਇਸ ਤਰ੍ਹਾਂ ਉਹਨੂੰ ਮਿਕਸ ਕਰ ਦਿਓ ਹਲਦੀ ਨੂੰ, ਠੀਕ ਹੈ ਜੀ। ਜਿਵੇਂ 100 ਵਾਟਰ ਨੂੰ 2 ਚਮਚੇ ਹਲਦੀ ਦੇ ਫੀਡ 'ਚ ਮਿਕਸ ਕਰਕੇ ਤੁਸੀਂ ਦੇ ਸਕਦੇ ਹੋ। ਸਾਡਾ ਹਰਾ ਚਾਰਾ ਪਾਇਆ ਹੋਇਆ ਹੈ, ਹਰਾ ਚਾਰਾ ਪਾ ਦਿਆ ਕਰੋ ਜੀ। ਤੇ ਕੈਲਸ਼ੀਅਮ ਜਿਹੜੀ ਪਾਉਣੀ ਹੈ 50 ml 100 bird ਨੂੰ, ਠੀਕ ਹੈ ਜੀ, ਲਗਭਗ 6 ਲੀਟਰ ਪਾਣੀ ਦੇ ਵਿੱਚ। ਤੇ ਵਿੱਚ ਹੀ ਮਲਟੀ ਵਿਟਾਮਿਨ ਪਾ ਦਿਓ, ਭਾਵੇਂ ਮਲਟੀ ਸਟਾਰ ਜਾਂ ਬਿਮਰਾਲ ਪਾ ਦਿਓ, ਤੇ ਨਾਲ ਹੀ ਬਰੋਟੋਨ ਜ਼ਰੂਰ ਪਾਓ ਤੁਸੀਂ। ਬਰੋਟੋਨ ਜਿਹੜੀ ਲੀਵਰ ਵਾਸਤੇ ਆ, ਉਹ ਪਾਓ, ਠੀਕ ਹੈ ਜੀ। ਤੇ ਇਹ ਚੀਜ਼ ਗੱਲਾਂ ਦਾ ਰੱਖੋ ਧਿਆਨ। ਤੇ ਮੁਰਗੀ ਖਰੀਦਣ ਵਾਲੇ ਵੀਰ ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਸਾਡੇ ਕੋਲੇ RIR, black Australorp, ਜਿੰਨੀ ਮਰਜ਼ੀ ਕੁਆਂਟਿਟੀ ਚਾਹੀਦੀ ਹੈ ਤੁਹਾਨੂੰ ਮਿਲੂਗੀ ਜੀ, ਸੰਪਰਕ ਕਰ ਲਓ। ਤੇ ਆਪਣੇ ਫਾਰਮਾਂ ਦਾ ਧਿਆਨ ਰੱਖੋ, ਗਿੱਲਾ ਨਾ ਹੋਣ ਦਿਓ, ਸੁੱਕਾ ਰੱਖੋ ਬਿਲਕੁਲ ਹੀ। ਹੁਣ ਠੰਡ ਆ ਰਹੀ ਹੈ, ਪਹਿਲਾਂ ਹੀ ਪ੍ਰਬੰਧ ਕਰ ਲਓ, ਪੱਲੀਆਂ ਵਗੈਰਾ ਲਾ ਲਓ ਫਾਰਮਾਂ ਦੇ, ਠੀਕ ਹੈ ਜੀ। ਤੇ ਇਹ ਚੀਜ਼ਾਂ ਦਾ ਬਹੁਤ ਜ਼ਰੂਰੀ ਹੈ। ਗੰਬੋਰੋ, ਇੱਕ ਬਾਈ ਨੇ ਫੋਨ ਕਰਿਆ ਸੀ, ਰਾਣੀ ਖੇਤ ਦੀ ਬਿਮਾਰੀ ਹੈ ਜਿਹੜੀ, ਵੀ ਉਹਦੇ ਕਿਵੇਂ ਹੁੰਦੀ ਹੈ, ਕੀ ਗੱਲਬਾਤ ਹੈ, ਉਹਦੇ ਤੇ ਵੀ ਵੀਡੀਓ ਆਪਾਂ ਕਰਾਂਗੇ। ਤੇ ਹੁਣ ਬੇਨਤੀ ਹੈ ਵੀ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ ਚੈਨਲ ਨੂੰ, Grewal poultry king YouTube channel ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਤੇ ਆਪਾਂ ਤੁਹਾਨੂੰ ਨਵੀਂ ਤੋਂ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਤੇ ਮੁਰਗੀਆਂ ਨੂੰ ਖੁਰਾਕ ਪੂਰੀ ਪਾਓ ਇਸ ਟਾਈਮ ਆਂਡੇ ਦਾ, ਜਿਨ੍ਹਾਂ ਦੀਆਂ ਮੁਰਗੀਆਂ ਆਂਡੇ ਤੇ ਆਈਆਂ ਨੇ, ਖੁਰਾਕ ਵੀ ਪ੍ਰੋਪਰ ਪਾਉਣੀ ਚਾਹੀਦੀ ਹੈ। ਪੱਥਰ ਵਗੈਰਾ ਰੱਖੋ, ਪੱਥਰ ਦੀ ਬਹੁਤ ਮਹੱਤਤਾ ਹੈ। ਪੱਥਰ ਉਹ ਦੇਖੋ ਆਪਣਾ ਗੱਟਾ ਰੱਖਿਆ ਹੋਇਆ ਸਾਹਮਣੇ, ਠੀਕ ਹੈ ਜੀ। ਇਹਦੇ ਤੇ ਵੀਡੀਓ ਕਰ ਦਿਆਂਗੇ ਸਪੈਸ਼ਲ ਆਪਾਂ।